ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੇ ਤੁਸੀਂ ਪਿਛਲੀ ਵੀਡੀਓ ਦੇਖੀ ਹੈ ਜਿਹੜੀ ਪਈ ਹੈ, ਜਿਹਦੇ 'ਚ ਮੈਂ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਸਾਹਮਣੇ ਇੱਕ ਸੰਕਟ ਖੜ੍ਹਾ ਹੋ ਗਿਆ, ਇੱਕ ਦੁਬਿਧਾ ਖੜ੍ਹੀ ਹੋ ਗਈ ਕਿ ਕੀ ਉਹ ਮਨਦੀਪ ਸਿੰਘ, ਸੰਦੀਪ ਸਿੰਘ ਸਨੀ ਦੇ ਭਰਾ ਨੂੰ, ਜਿਹੜਾ ਕਿ ਅਕਾਲੀ ਦਲ ਵਾਰਸ ਪੰਜਾਬ ਦਿਆਂ ਨੇ ਖੜ੍ਹਾ ਕੀਤਾ ਤਰਨ ਤਾਰਨ ਤੋਂ, ਉਹਦੀ ਮਦਦ ਕਰਨਗੇ। ਇਹ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੇਖੋ ਤੁਸੀਂ, ਕਾਫੀ ਲੋਕ ਦੇਖ ਚੁੱਕੇ ਨੇ, ਛੇ ਸੱਤ ਹਜ਼ਾਰ ਲੋਕਾਂ ਨੇ ਦੇਖ ਲਈ ਹੈ ਔਰ ਮੈਨੂੰ ਇੱਕ ਦੋ ਫੋਨ ਵੀ ਆਏ ਨੇ ਕਿ ਤੁਸੀਂ ਮਸਲਾ ਬਿਲਕੁਲ ਸਹੀ ਖੜ੍ਹਾ ਕੀਤਾ। ਉਹਦੇ 'ਚ ਮੈਂ ਇੰਨੀ ਗੱਲ ਕਹੀ ਹੈ ਨਾ ਕਿ ਜਿਹੜਾ ਇਹ ਅਕਾਲੀ ਦਲ ਹੈ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪ੍ਰਧਾਨ ਨੇ, ਜਿਹਨੂੰ ਅਸੀਂ ਪੁਨਰ ਸੁਰਜੀਤ ਅਕਾਲੀ ਦਲ ਕਹਿੰਦੇ ਹਾਂ, ਅਸਲ ਦੇ ਵਿੱਚ ਇਹ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਹੀ ਹੈ। ਉਹ ਦਾਅਵਾ ਵੀ ਇਹੀ ਕਰਦੇ ਨੇ, ਕਿਉਂਕਿ ਹੁਕਮ ਜਿਹੜਾ ਦੋ ਦਸੰਬਰ ਚੌਵੀ ਨੂੰ ਹੋਇਆ ਸੀ, ਉਹ ਇਹੀ ਹੋਇਆ ਸੀ ਕਿ ਸੱਤ ਮੈਂਬਰ ਜਿਹੜੇ ਨੇ ਅਕਾਲ ਤਖਤ ਸਾਹਿਬ ਨੇ ਅਨਾਉਂਸ ਕੀਤੇ ਸੀ, ਤੁਸੀਂ ਜਿਹੜੇ ਹੈ ਮੈਂਬਰ ਬਣਾਓ ਤੇ ਨਵੇਂ ਅਹੁਦੇਦਾਰ ਚੁਣੋ, ਇਹ ਕਿਹਾ ਗਿਆ ਸੀ। ਦੋ ਮੈਂਬਰ ਭੱਜ ਗਏ, ਬਡੂੰਗਰ ਸਾਹਿਬ ਤੇ ਧਾਮੀ ਸਾਹਿਬ, ਪੰਜ ਮੈਂਬਰੀ ਕਮੇਟੀ ਰਹਿ ਗਈ। ਉਸ ਪੰਜ ਮੈਂਬਰੀ ਕਮੇਟੀ ਨੇ ਇਹ ਅਕਾਲੀ ਦਲ ਬਣਾਤਾ ਤੇ ਫਿਰ ਅਕਾਲੀ ਦਲ ਜਿਹੜਾ ਬਣਿਆ ਉਹੀ ਹੋਇਆ ਨਾ ਜਿਹੜਾ ਅਕਾਲ ਤਖਤ ਨੇ ਕਿਹਾ ਵੀ ਜਿਹੜਾ ਅਕਾਲੀ ਦਲ ਜਿਹਨੇ ਦੋਨਾਂ ਨੇ ਚੁੱਲ੍ਹੇ ਸਮੇਟ ਕੇ ਬਣਨਾ ਸੀ, ਤੇ ਬਾਕੀ ਤਾਂ ਉਹ ਤੇ ਕਿਤੇ ਜ਼ਿਕਰ ਨਹੀਂ ਸੀ, ਨਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਨਾ ਉਹ ਦੂਸਰੇ ਅਕਾਲੀ ਦਲ ਦਾ। ਇਹਦਾ ਮਤਲਬ ਇਹ ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਦੇ ਬਣਾਈ ਹੋਈ ਕਮੇਟੀ ਵੱਲੋਂ ਬਣਾਇਆ ਗਿਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਬਦਲ ਹੈ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਮੋਡਰੇਟ ਅਕਾਲੀ ਦਲ ਹੈ। ਦੋ ਧਾਰਾਵਾਂ ਚੱਲਦੀਆਂ ਹੁੰਦੀਆਂ ਨੇ, ਹਮੇਸ਼ਾ ਹੀ ਚੱਲਦੀਆਂ ਨੇ, ਲਗਭਗ ਹਰ ਇੱਕ ਥਾਂ ਤੇ ਚੱਲਦੀਆਂ ਨੇ, ਤੇ ਇੱਕ ਐਕਸਟ੍ਰੀਮਿਸਟ ਦੀ ਧਾਰਾ ਹੈ ਤੇ ਦੂਜੀ ਮੋਡਰੇਟ ਧਾਰਾ ਹੈ। ਹੁਣ ਇਹ ਜਿਹੜੇ ਮੋਡਰੇਟ ਅਕਾਲੀ ਨੇ ਉਹਨਾਂ ਦੇ ਵਿੱਚ ਇਹ ਅਕਾਲੀ ਦਲ ਆਉਂਦਾ, ਜਿਹਦੇ ਚੋਂ ਸਾਰੇ ਸੁਧਾਰ ਲਹਿਰ ਵਾਲੇ ਵੀ ਉਹਦੇ ਵਿੱਚ ਹੀ ਨੇ। ਇਹ ਵੋਟਾਂ ਦੀ ਰਾਜਨੀਤੀ ਕਰਦੇ ਨੇ। ਦੂਜੇ ਪਾਸੇ ਇਹ ਕਦੇ ਖਾਲਿਸਤਾਨ ਦੀ ਜਾਂ ਕੋਈ ਹੋਰ ਗੱਲ ਨਹੀਂ ਕਰਦੇ, ਮਰਨ ਮਰਾਉਣ ਦੀ ਗੱਲ ਇਹਨਾਂ ਦੇ ਮੂੰਹੋਂ ਨਹੀਂ। ਇਹਨਾਂ ਦਾ ਤਾਂ ਅਕਾਲੀ ਦਲ ਜਿਹੜਾ ਹੈ, ਸ਼੍ਰੋਮਣੀ ਪ੍ਰਕਾਸ਼ ਸਿੰਘ ਬਾਦਲ ਜਿਹੜੇ, ਉਹ ਤਾਂ ਕਹਿੰਦੇ ਹਿੰਦੂ ਸਿੱਖ ਭਾਈਚਾਰੇ ਲਈ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਈ ਹੈ, ਉਹ ਤਾਂ ਉਸ ਤਰ੍ਹਾਂ ਦਾ ਅਕਾਲੀ ਦਲ ਇਹ ਹੈ ਜਿਹੜੇ ਅਕਾਲੀ ਦਲ ਦੇ ਬਦਲ ਵਜੋਂ ਉਹਨਾਂ ਨੇ ਕਿਹਾ ਸੀ। ਦੂਜੇ ਪਾਸੇ ਹੁਣ ਅੱਜ ਉਹ ਐਕਸਟ੍ਰੀਮਿਸਟ, ਉਹ ਅਕਾਲੀ ਦਲ ਪੰਥਕ ਜਥੇਬੰਦੀਆਂ ਜਿਹਨੂੰ ਕਹਿੰਦੇ ਨੇ, ਤੇ ਉਹ ਖਾੜਕੂ ਜਥੇਬੰਦੀਆਂ ਵੀ ਉਹ ਤੇ ਸਪੋਰਟ ਕਰਦੀਆਂ ਨੇ। ਤੋ ਇਹ ਦੋ ਧਾਰਾਵਾਂ ਨੇ ਸਾਡੀਆਂ। ਹੁਣ ਪਹਿਲਾਂ ਤਾਂ ਵਿਚਾਰਧਾਰਕ ਤੌਰ ਤੇ ਇਹੀ ਤਾਂ ਹੀ ਤਾਂ ਕਹਿੰਦੇ ਵੀ ਹਾਲੇ ਤੱਕ ਉਹਨਾਂ ਨੇ ਆਪਦਾ ਵਿਜ਼ਨ ਨਹੀਂ ਦਿੱਤਾ ਕਿ ਵੀ ਅਸੀਂ ਚਾਹੁੰਦੇ ਕੀ ਆ, ਅਸੀਂ ਕਿਹਦੇ ਨਾਲ ਜਾਣਾ ਹੈ, ਅਸੀਂ ਖਾੜਕੂਆਂ ਨਾਲ ਜਾਣਾ ਹੈ ਜਾਂ ਅਸੀਂ ਪੰਥਕ ਜਥੇਬੰਦੀਆਂ ਨਾਲ ਜਾਣਾ ਜਾਂ ਅਸੀਂ ਆਪਦਾ ਅਕਾਲੀ ਦਲ ਜੋ ਹੁਕਮ ਹੋਇਆ ਉਹ ਬਣਾਉਣਾ। ਹਾਲੇ ਤੱਕ ਤਾਂ ਉਹ ਉਹਨਾਂ ਦਾ ਜਿਹੜੇ ਵਿਜ਼ਨ ਡਾਕੂਮੈਂਟ ਵੀ ਸਾਹਮਣੇ ਨਹੀਂ ਆਇਆ। ਤੇ ਉਹਨਾਂ ਨੇ ਅਸਲ ਦੇ ਵਿੱਚ ਹੁਣ ਦੁਬਿਧਾ ਜਿਹੜੀ ਮੈਂ ਕਹੀ ਸੀ ਨਾ, ਇੱਕ ਬਹੁਤ ਵੱਡੀ ਦੁਬਿਧਾ ਹੈ, ਕਿਉਂਕਿ ਆਪਦਾ ਬੰਦਾ ਨਹੀਂ ਖੜ੍ਹਾ ਕੀਤਾ।
ਤੇ ਹੁਣ ਇਹ ਉਹਦੇ ਨਾਲ ਜਿਹੜਾ ਹੈ ਉਹ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦਾ ਹੈ, ਉਹ ਉਹਦੀ ਸਪੋਰਟ ਕਰਨ ਦੀ ਗੱਲ ਜਿਹੜੀ ਸਾਹਮਣੇ ਆ ਗਈ, ਉਹ ਵੀ ਇੱਕ ਬੜੀ ਅਜੀਬ ਸਥਿਤੀ ਹੈ। ਲੋਕ ਹੁਣ ਇਹਦੇ ਉਹਨੂੰ ਆਪਦੇ ਹਿਸਾਬ ਨਾਲ ਲੈਣਗੇ। ਹੋਇਆ ਤਾਂ ਇਹ ਕਿ ਹਾਲੇ ਕੋਈ ਫੈਸਲਾ ਨਹੀਂ ਹੋਇਆ, ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਤੇ ਅਨੁਸ਼ਾਸਨ ਤਾਂ ਇਹ ਕਹਿੰਦਾ ਸੀ ਕਿ ਸੱਤ ਮੈਂਬਰੀ ਕਮੇਟੀ ਆਪਦੀ ਮੀਟਿੰਗ ਕਰੇ, ਮੀਟਿੰਗ ਕਰਨ ਤੋਂ ਬਾਅਦ ਉਹ ਪ੍ਰਧਾਨ ਸਾਹਿਬ ਨੂੰ ਆਪਦੀ ਰਿਪੋਰਟ ਦੇਵੇ ਕਿ ਅਸੀਂ ਇਹ ਫੈਸਲਾ ਕੀਤਾ ਜਾਂ ਅਸੀਂ ਸੋਚ ਰਹੇ ਹਾਂ ਕਿ ਸਾਨੂੰ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਜਿਹੜਾ ਹੈ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਉਹਦੀ ਮਦਦ ਕਰਨੀ ਚਾਹੀਦੀ ਹੈ ਮਨਦੀਪ ਸਿੰਘ ਦੀ। ਤੋ ਇਹ ਹੋਣਾ ਸੀ, ਲੇਕਿਨ ਉੱਥੇ ਕੋਈ ਮੀਟਿੰਗ ਨਹੀਂ ਹੋਈ। ਮੀਟਿੰਗ ਤੋਂ ਦੋ ਦਿਨ ਪਹਿਲਾਂ ਹੀ ਇਹ ਕਹਿਤਾ ਕਿ ਜੀ ਜਿਹੜੀ ਅਸੀਂ ਤਾਂ ਜੀ ਕਰਾਂਗੇ ਮਦਦ ਮਨਦੀਪ ਸਿੰਘ ਦੀ। ਜੀ ਕਿਹਨੇ ਕਿਹਾ, ਇਹ ਵੀ ਕਮਾਲ ਹੈ, ਭਾਈ ਮਨਜੀਤ ਸਿੰਘ ਨੇ ਤੇ ਬੀਬੀ ਸਤਵੰਤ ਕੌਰ ਜਾਂ ਉਹ ਪੰਥਕ ਕੌਂਸਲ ਦੇ ਮੈਂਬਰ ਕਹਿ ਲਓ ਜਾਂ ਉਹਦੇ ਚੇਅਰਪਰਸਨ ਨੇ, ਉਹ ਤਾਂ ਜਿਹੜੀ ਜਿਹੜੇ ਭਾਈ ਅਮਰੀਕ ਸਿੰਘ ਦੇ ਭਰਾ ਨੇ ਕਹਿਤਾ ਜਾਂ ਭਾਈ ਅਮਰੀਕ ਸਿੰਘ ਦੀ ਬੇਟੀ ਨੇ ਕਹਿਤਾ। ਇਹਦਾ ਮਤਲਬ ਇੱਕ ਧਾਰਾ ਉਹ ਹੈ ਤੇ ਦੂਜੀ ਧਾਰਾ ਜਿਹੜੀ ਇੱਧਰ ਹੈ, ਜਿਹੜੇ ਖਾਸ ਤੌਰ ਤੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਸੁਧਾਰ ਲਹਿਰ ਵਾਲੇ ਜਾਂ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਹੋਏ ਲੋਕ। ਜਿਹੜੀ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣੀ ਸੀ, ਉਹਨਾਂ ਨੇ ਪਾਇਆ ਸੀ ਬੀਬੀ ਸਤਵੰਤ ਕੌਰ ਦਾ ਨਾਮ। ਤੇ ਹੁਣ ਇਹ ਮਸਲਾ ਉੱਥੇ ਹੀ ਖੜ੍ਹਾ ਕਿ ਇਹ ਅਕਾਲੀ ਜਾਵੇ ਕਿੱਥੇ। ਜਿਹੜੀ ਦੁਬਿਧਾ ਮੈਂ ਕਹੀ ਸੀ ਉਹੀ ਸਾਹਮਣੇ ਆ ਗਈ ਨਾ। ਗਿਆਨੀ ਹਰਪ੍ਰੀਤ ਸਿੰਘ ਨੂੰ ਪੁੱਛਿਆ ਨਹੀਂ ਗਿਆ, ਐਲਾਨ ਕਰਤਾ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਕੀ ਕਹਿਣ? ਜਾਂ ਜੇ ਵਿਰੋਧ ਕਰਦੇ ਨੇ ਕਿ ਮੈਂ ਤਾਂ ਹਾਲੇ ਐਲਾਨ ਨਹੀਂ ਕੀਤਾ, ਤੇ ਫਿਰ ਵੀ ਮੁਸ਼ਕਿਲ ਹੈ। ਤੇ ਹੁਣ ਮੀਡੀਆ 'ਚ ਇਹ ਆ ਗਿਆ ਕਿ ਜੀ ਇਹ ਸਾਰੇ ਮਨਦੀਪ ਸਿੰਘ ਦੇ ਮਦਦ ਕਰਨਗੇ ਤਰਨ ਤਾਰਨ ਜਿਮਨੀ ਚੋਣ 'ਚ, ਪੰਥਕ ਧਿਰਾਂ ਦਾ ਇੱਕੋ ਉਮੀਦਵਾਰ ਹੋਏਗਾ, ਇਹ ਕਰਦਾ ਮੁਕਾਬਲਾ ਹੋ ਗਿਆ ਸੁਖਬੀਰ ਸਿੰਘ ਬਾਦਲ ਨਾਲ। ਇਹ ਗੱਲ ਹੁਣ ਨਜ਼ਰ ਆਉਂਦੀ ਹੈ। ਅੰਦਰੋਂ ਅੰਦਰੀ ਇਹਦਾ ਅਨੁਸ਼ਾਸਨ ਦੇ ਲੈਵਲ ਤੇ ਵੀ ਬਿਨਾਂ ਪੁੱਛੇ ਕੀਤਾ। ਹੁਣ ਮੀਟਿੰਗ ਹੋਵੇ ਨਾ ਹੋਵੇ, ਹੁਣ ਕਾਹਦੀ ਮੀਟਿੰਗ ਹੋਣੀ ਹੈ? ਮੀਟਿੰਗ ਵਾਲੇ ਜਿਹੜੇ ਕੰਮ ਲਈ ਕਮੇਟੀ ਬਣਾਈ ਸੀ ਤਾਂ ਖਤਮ ਕਰਤੀ। ਇਹਦਾ ਮਤਲਬ ਕਿ ਲੋਕਾਂ 'ਚ ਇੱਕ ਪਹਿਲਾ ਚਲਿਆ ਗਿਆ ਵੀ ਇਹਨਾਂ 'ਚ ਕੋਈ ਡਿਸਿਪਲਿਨ ਨਹੀਂ ਜਾਂ ਇਹਨਾਂ 'ਚ ਵਿਚਾਰ ਧਾਰਕ ਮਤਭੇਦ ਕਾਫੀ ਨੇ ਇਸ ਅਕਾਲੀ ਦਲ ਦੇ, ਤੇ ਸ਼ੁਰੂ ਦੇ ਵਿੱਚ ਹੀ ਇਹ ਸਾਰੀ ਕਹਾਣੀ ਆ ਗਈ। ਤੋ ਇੱਕ ਤਾਂ ਨੁਕਸਾਨ ਸ਼ੁਰੂ ਦੇ ਵਿੱਚ ਹੀ ਇਸ ਅਕਾਲੀ ਦਲ ਨੂੰ ਹੋ ਗਿਆ ਕਿ ਉਹਨਾਂ ਨੇ, ਇਸ ਕਰਕੇ ਨਹੀਂ ਮੈਂ ਕਹਿੰਦਾ ਬਿਲਕੁਲ ਨਹੀਂ ਵੀ ਹਾਲ ਤੱਕ ਮੇਰੇ ਮੂੰਹੋਂ ਨਹੀਂ ਤੁਸੀਂ ਸੁਣਿਆ ਨਾ ਉਸ ਦੇ ਵਿੱਚ ਨਾ ਇਹਦੇ 'ਚੋਂ ਕਿ ਜੀ ਇਹ ਮਨਦੀਪ ਸਿੰਘ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ। ਬਿਲਕੁਲ ਇਹ ਮੈਂ ਕਹਿਣਾ ਕਿ ਇਹਨਾਂ ਦੇ ਜਿਹੜੇ ਵਿਚਾਰ ਧਾਰਕ ਜਿਹੜੇ ਵਖਰੇਵੇਂ ਨੇ, ਉਹਨਾਂ ਬਾਰੇ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਕੌਮ ਨੂੰ। ਕੌਮ ਨੂੰ ਦੱਸਣ ਵੀ ਇਹਨਾਂ ਦਾ ਸਟੈਂਡ ਕੀ ਹੈ ਜਦੋਂ ਇਹੋ ਜਿਹੇ ਮਸਲੇ ਆਉਂਦੇ ਨੇ। ਹੁਣ ਜਿਹੜਾ ਸਟੈਂਡ ਲੈ ਲਿਆ ਉਹਦੇ 'ਚ ਸਾਰੇ ਇੱਕ ਨੇ, ਨਹੀਂ ਇੱਕ, ਕੋਈ ਪਤਾ ਨਹੀਂ ਕਿਵੇਂ ਮਦਦ ਹੋਏਗੀ, ਇਹਦਾ ਨੁਕਸਾਨ ਕੀ ਹੋਏਗਾ, ਇਹ ਮੈਂ ਜ਼ਰੂਰ ਦੱਸ ਦਿੰਦਾ। ਨੁਕਸਾਨ ਇਹਦਾ ਇਹ ਹੋ ਸਕਦਾ ਕਿ ਮੈਂ ਪਹਿਲੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਨੂੰ ਇਹਦਾ ਨੁਕਸ ਫਾਇਦਾ ਤਾਂ ਜਿੰਨਾ ਕੁ ਹੋਣਾ ਕੋਈ ਫਰਕ ਨਹੀਂ ਪੈਂਦਾ, ਨੁਕਸਾਨ ਬਹੁਤ ਹੋਏਗਾ ਜੇ ਉਹਨਾਂ ਦਾ ਬੰਦਾ ਹਾਰਦਾ ਹੈ ਹਰਮੀਤ ਸਿੰਘ ਸੰਧੂ, ਤੇ ਫਿਰ ਸੰਕੇਤ ਬਿਲਕੁਲ ਡਿਫਰੈਂਟ ਜਾਏਗਾ ਕਿ ਇਹਨਾਂ ਬਾਰੇ ਲੋਕ ਹੁਣ ਕੀ ਸੋਚਦੇ ਨੇ। ਲੇਕਿਨ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹਨੂੰ ਉਹਦੀ ਚਿੰਤਾ ਵੱਧ ਵੀ ਗਈ ਤੇ ਉਹਦੀ ਮਿਹਨਤ ਵੀ ਵਧੂਗੀ। ਹੁਣ ਚਿੰਤਾ ਇਸ ਕਰਕੇ ਵਧੀ ਕਿ ਉਹਨੇ ਤਾਂ ਇਹਨਾਂ ਦੇ ਸਿਰ ਤੇ ਆਪਣੀਆਂ ਜੜ੍ਹਾਂ ਲਾਉਣੀਆਂ ਸੀ, ਜਿਹੜਾ ਹੜ੍ਹਾਂ ਦੇ ਸਿਰ ਤੇ ਇੰਨੀ ਮਿਹਨਤ ਕੀਤੀ ਹੈ, ਉਹ ਰੰਧਾਵਾ, ਬੀਬੀ ਰੰਧਾਵਾ ਨੂੰ ਜਿਤਾਉਣ ਲਈ ਲੜ ਰਿਹਾ। ਤੇ ਜੇ ਚਲੋ ਜਿੱਤਣ ਜਿਤਾਉਣ ਦੀ ਗੱਲ ਹੀ, ਵੋਟਾਂ ਕਿੰਨੀਆਂ ਆਉਣੀਆਂ ਨੇ ਇਹ ਵੀ ਬਹੁਤ ਮੈਟਰ ਕਰੂਗਾ ਇੱਥੇ। ਤੇ ਉਹਦੇ ਲਈ ਸੁਖਬੀਰ ਸਿੰਘ ਬਾਦਲ, ਦੂਜੇ ਪਾਸੇ ਵਾਰਸ ਪੰਜਾਬ ਦੇ। ਤੇ ਜੇ ਤਾਂ ਬਣ ਜਾਂਦੀ ਹੈ ਲਹਿਰ ਜਿਵੇਂ ਬਣੀ ਭਾਈ ਅੰਮ੍ਰਿਤਪਾਲ ਸਿੰਘ ਦੇ ਟਾਈਮ ਤੇ, ਫਿਰ ਤਾਂ ਗੱਲ ਹੀ ਬਿਲਕੁਲ ਡਿਫਰੈਂਟ ਬਣ ਜਾਣੀ ਹੈ। ਫਿਰ ਤਾਂ ਫਰੀਦਕੋਟ ਜਾ ਕੇ ਸਰਬਜੀਤ ਵੀ ਜਿੱਤ ਗਏ ਸੀ। ਜੇ ਪਹਿਲਾਂ ਕਿਉਂ ਨਹੀਂ ਜਿੱਤੇ? ਜੇ ਸਰਬਜੀਤ ਆਪਦੀ ਜਿਹੜੀ ਗੱਲ ਹੁੰਦੀ, ਉਹਦੇ ਕੋਲ ਤਾਂ ਉਹੀ ਸੀ ਨਾ, ਉਹ ਸ਼ਹੀਦ ਬੇਅੰਤ ਸਿੰਘ ਦਾ ਬੇਟਾ ਹੀ ਸੀ, ਉਹ ਪਹਿਲਾਂ ਵੀ ਜਿੱਤ ਸਕਦਾ ਸੀ। ਹੁਣ ਇੱਕ ਇਮੋਸ਼ਨਲ ਲਹਿਰ ਬਣੀ ਸੀ ਉਦੋਂ ਜਿਹੜੀ ਉਹਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ, ਉਹ ਸਭ ਤੋਂ ਜ਼ਿਆਦਾ ਵੋਟਾਂ ਲੈ ਗਏ। ਜੇ ਨਹੀਂ ਲਹਿਰ ਬਣਦੀ ਫਿਰ ਫਿਰ ਜੇ ਬੜੀ ਵੱਡੀ ਪ੍ਰੋਬਲਮ ਇਹਨਾਂ ਨੂੰ ਵੀ ਆ ਜਾਊਗੀ। ਜੇ ਵੋਟਾਂ ਘੱਟ ਪੈਂਦੀਆਂ ਨੇ ਉਹਦੇ ਨਾਲੋਂ ਵੀ ਸਾਰੇ ਇਕੱਠੇ ਹੋ ਕੇ ਇੰਨੀਆਂ ਕੁ ਵੋਟਾਂ ਲੈ ਸਕੇ ਤੁਸੀਂ, ਤੇ ਫਿਰ ਇਹਨਾਂ ਦਾ ਜਿਹੜੇ ਸ਼ੁਰੂ 'ਚ ਹੀ ਪਹਿਲਾ ਸਟੈਪ, ਪਹਿਲਾ ਕਦਮ ਜਿਹੜਾ ਬਹੁਤ ਇੰਪੋਰਟੈਂਟ ਹੁੰਦਾ, ਉਹ ਵੀ ਗਲਤ ਹੋ ਜੂ। ਤੋ ਇਸ ਕਰਕੇ ਮੈਂ ਇਹ ਜਿਹੜੀ ਪਿਛਲੀ ਵੀਡੀਓ ਤਾਂ ਮੈਂ ਇਹਨਾਂ ਨੂੰ ਡਿਸੀਜਨ ਕਰਨ ਤੋਂ ਪਹਿਲਾਂ ਸੁਚੇਤ ਕੀਤਾ ਸੀ। ਲੇਕਿਨ ਇਹਨਾਂ 'ਚ ਮੈਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਹੈ, ਉਹ ਤਾਂ ਹਾਲੇ ਦੇਖ ਹੀ ਰਹੇ ਸੀ। ਉਹਨਾਂ ਦੇ ਇੱਕ ਬੜੇ ਸੀਨੀਅਰ ਬੰਦੇ ਦਾ ਮੈਨੂੰ ਫੋਨ ਆਇਆ, ਕਹਿੰਦੇ ਤੁਸੀਂ ਸੁਚੇਤ ਤਾਂ ਠੀਕ ਕੀਤਾ ਹੈ, ਹਾਲੇ ਤਾਂ ਮੀਟਿੰਗ ਹੋਣੀ ਹੈ, ਸਾਨੂੰ ਉਹ 'ਚ ਫੈਸਲਾ ਹੋਣਾ, ਤਾਂ ਮੀਟਿੰਗ ਤਾਂ ਕਦੋਂ ਹੋਣੀ ਹੈ, ਉਦੋਂ ਪਹਿਲੇ ਫੈਸਲਾ ਸੁਣਾਤਾ, ਤਾਂ ਇਹਦਾ ਮਤਲਬ ਕਿ ਕੋਈ ਪਰਵਾਹ ਹੀ ਨਹੀਂ ਹੈ ਮੀਟਿੰਗ ਦੀ, ਅੱਗੇ ਤੋਂ ਆਪਦੀ ਐਂ ਹੀ ਚੱਲਿਆ ਕਰੂਗੀ। ਜੇ ਇੰਨਾ ਕੀ ਹੈ ਫਿਰ ਕਾਹਦਾ ਤੁਹਾਡਾ ਡਿਸਿਪਲਿਨ ਤੇ ਕਾਹਦਾ? ਹੁਣ ਤੁਸੀਂ ਹਾਲੇ ਸ਼ੁਰੂਆਤ ਹੋਈ ਨਹੀਂ, ਪਹਿਲਾਂ ਹੀ ਜਿਹੜੀ ਹੈ ਅਨੁਸ਼ਾਸਨਹੀਨਤਾ ਨਜ਼ਰ ਆਉਣ ਲੱਗ ਗਈ। ਭਾਵੇਂ ਫੈਸਲਾ ਇਹੀ ਹੁੰਦਾ, ਲੇਕਿਨ ਹੋਣਾ ਵਿਧੀਵਤ ਤਰੀਕੇ ਨਾਲ ਚਾਹੀਦਾ ਸੀ। ਭਾਵੇਂ ਮਦਦ ਕਰਦੇ ਹੋ, ਕੋਈ ਚਾਰਾ ਵੀ ਨਹੀਂ ਹੋਣਾ ਸੀ। ਹੋ ਸਕਦਾ ਵੀ ਇਹ ਕਹਿ ਦਿੰਦੇ ਵੀ ਇਹਦੀ ਮਦਦ ਅਸੀਂ ਕਰ ਰਹੇ ਹਾਂ, ਪਰ ਜਿਸ ਤਰੀਕੇ ਨਾਲ ਕੀਤੀ ਗਈ ਹੈ ਉਹ ਤਰੀਕਾ ਠੀਕ ਨਹੀਂ। ਇੱਕ ਤਾਂ ਇਹ ਮਾਮਲਾ ਮੈਂ ਤੁਹਾਨੂੰ ਸਪਸ਼ਟੀਕਰਨ ਜਿਹੜੀ ਕੱਲ੍ਹ ਵਾਲੀ ਵੀਡੀਓ ਦੇ ਜਿਹੜੀ ਜਿਹਨੂੰ ਅਸੀਂ ਫਾਲੋ ਅਪ ਸਟੋਰੀ ਕਹਿ ਦਿੰਦੇ ਨੇ ਜਰਨਲਿਜ਼ਮ 'ਚ, ਉਹਦੀ ਗੱਲ ਕਰਨੀ ਸੀ। ਦੂਜੀ ਗੱਲ ਜਿਹੜੀ ਅੱਜ ਲਗਾਤਾਰ ਆਪਾਂ ਕਰਦੇ ਆ ਰਹੇ ਹਾਂ, ਮੈਂ ਉਹ ਡਿਟੇਲ ਨਹੀਂ ਜਾਣੀ ਕਿ ਰਾਜਵੀਰ ਜਵੰਦਾ ਚਲਿਆ ਗਿਆ, ਬੜਾ ਦੁੱਖ ਹੋਇਆ। ਠੀਕ ਹੈ, ਬਿਲਕੁਲ ਦੁੱਖ ਹੋਇਆ। ਮੇਰਾ ਦੁੱਖ ਤਾਂ ਇਸ ਕਰਕੇ ਵੀ ਜ਼ਿਆਦਾ ਕਿ ਮੇਰੇ ਤਾਂ ਹੱਥਾਂ 'ਚ ਦੇਖਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਜਿਹੜਾ ਪੱਤਰਕਾਰੀ ਵਿਭਾਗ ਤੇ ਥੀਏਟਰ ਐਂਡ ਟੈਲੀਵਿਜ਼ਨ ਇੱਕੋ ਬਿਲਡਿੰਗ 'ਚ ਨੇ।
ਤੋ ਇਸ ਕਰਕੇ ਅਸੀਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਤੁਰਦੇ ਫਿਰਦੇ, ਗਾਉਂਦੇ, ਨੱਚਦੇ, ਹੱਸਦੇ, ਖੇਡਦੇ ਸਾਰਿਆਂ ਨੂੰ ਦੇਖਿਆ ਹੋਇਆ, ਚਾਹੇ ਇਹ ਹੈ ਕੰਵਰ ਗਰੇਵਾਲ ਹੈ, ਬਿੰਨੂ ਢਿੱਲੋਂ ਹੈ, ਰਾਣਾ ਸਭ ਉੱਥੇ ਹੀ ਸੀ ਇਹ। ਅਤੇ ਉਹ ਇਸ ਕਰਕੇ ਕੁਛ ਉਹਨਾਂ ਦੇ ਜਿਹੜੇ ਟੀਚਰ ਸੀ ਉਹ ਮੇਰੇ ਬਹੁਤ ਚੰਗੇ ਦੋਸਤਾਂ ਚੋਂ ਨੇ, ਸੁਨੀਤਾ ਧੀਰ ਹੈ, ਗੁਰਚਰਨ ਹੈ, ਸਾਰੇ ਦੋਸਤ ਨੇ ਸਾਡੇ। ਤੋ ਇਸ ਕਰਕੇ ਉਹਦੇ ਮੈਨੂੰ ਉਹਦਾ ਦੁੱਖ ਬਹੁਤ ਹੋਇਆ, ਇਹਦੇ 'ਚ ਕੋਈ ਬਲਕਿ ਉਹਦੇ ਦੁੱਖ ਤੇ ਜਿਹੜਾ ਹੋਣਾ ਸੀ ਹੋਇਆ। ਅਤੇ ਉਹਦੇ ਜਾਣ ਵੇਲੇ ਮੈਨੂੰ ਪੁਰਾਣੇ ਬੰਦੇ ਵੀ ਬੜੇ ਯਾਦ ਆਏ, ਮਤਲਬ ਪੁਰਾਣੇ ਬੰਦਿਆਂ 'ਚੋਂ ਦੇਖੇ ਇਹ ਗੱਲ ਬਿਲਕੁਲ ਕਿ ਇਹਦੀ ਇਨਫੋਰਮੇਸ਼ਨ ਮੈਂ ਆਪਦੇ ਪ੍ਰੋਗਰਾਮ 'ਚ ਦੇ ਚੁੱਕਿਆ ਵੀ ਉਹਨੇ ਮੋਟਰਸਾਈਕਲ ਖਰੀਦਿਆ ਸੀ ਆਪਦਾ ਤੇਰ੍ਹਾਂ ਸੌ ਸੀ ਸੀ ਬੀ ਐਮ ਡਬਲਿਊ ਜਿਹੜਾ ਸਤਾਈ ਲੱਖ ਰੁਪਏ ਦਾ, ਜਿਹਦੇ ਤੋਂ ਜਾ ਰਿਹਾ ਸੀ, ਜਿਹਦੇ ਐਕਸੀਡੈਂਟ ਹੋ ਗਿਆ। ਉਹਦੀ ਪਤਨੀ ਨੇ ਰੋਕਿਆ ਵੀ। ਮੈਂ ਇਹ ਵੀ ਕਿਹਾ ਕਿ ਲਾਅ ਆਫ ਅਟਰੈਕਸ਼ਨ ਇਹੀ ਕਹਿੰਦਾ, ਮਾਵਾਂ ਨੂੰ, ਪਤਨੀਆਂ ਨੂੰ ਜ਼ਿਆਦਾ ਨਹੀਂ ਐਕਸੀਡੈਂਟ ਬਾਰੇ ਸੋਚਣਾ ਚਾਹੀਦਾ, ਫਿਰ ਕਈ ਵਾਰੀ ਹੋ ਜਾਂਦਾ। ਚਲੋ ਖੈਰ, ਇਹ ਮੈਂ ਗੱਲ ਕਰ ਚੁੱਕਿਆ, ਮੈਂ ਇਸ ਵੀਡੀਓ 'ਚ ਨਹੀਂ ਕਰਨੀ। ਇਸ ਵੀਡੀਓ 'ਚ ਮੈਂ ਤਾਂ ਇੰਨੀ ਗੱਲ ਜ਼ਰੂਰ ਕਰਨੀ ਹੈ ਕਿ ਮੇਰੇ ਸਾਰੇ ਜਿਹੜੇ ਪਹਿਲਾਂ ਐਂ ਗਏ ਨੇ ਨਾ ਜੋਬਨ ਰੁੱਤੇ, ਜਿਵੇਂ ਸ਼ਿਵ ਕਹਿੰਦਾ ਜੋਬਨ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਕ ਮਰਦੇ ਜਾਂ ਕੋਈ ਕਰਮਾਂ ਵਾਲਾ। ਤੇ ਹੁਣ ਇਹ ਇਹਨਾਂ ਨੂੰ ਕੀ ਕਹੀਏ ਅਸੀਂ? ਤੋ ਇਹ ਜਿਹੜੇ ਜਿਵੇਂ ਸਿੱਧੂ ਮੂਸੇਵਾਲਾ, ਹੁਣ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਗਿਆ, ਉਹ ਅਠਾਈ ਸਾਲ ਦੀ ਉਮਰ 'ਚ ਗਿਆ ਔਰ ਪੂਰੀ ਚੜ੍ਹਾਈ ਦਾ ਟਾਈਮ, ਹਾਲੇ ਉਹਨੇ ਬਹੁਤ ਕੁਛ ਕਰਨਾ ਸੀ। ਇਹ ਠੀਕ ਹੈ ਕਿ ਗੈਂਗਸਟਰਾਂ ਦੇ ਜਿਹੜੇ ਉਹ ਗਰੁੱਪ ਫਸ ਗਿਆ ਉਹਨਾਂ ਦੀ ਲੜਾਈ 'ਚ, ਆਪ ਭਾਵੇਂ ਗੈਂਗਸਟਰ ਨੇ, ਪਰ ਉਹਦਾ ਜਿਹੜਾ ਚਾਹੇ ਉਹ ਮਨਦੀਪ ਧਾਲੀਵਾਲ ਜਾਂ ਦੂਜਾ ਸ਼ਗਨਪ੍ਰੀਤ ਜਾਂ ਸਮਝੋ ਬੰਬੀਹਾ ਗਰੁੱਪ ਅਤੇ ਇਹਨਾਂ ਗਰੁੱਪ 'ਚ ਉਹਦੀ ਫੇਟ 'ਚ, ਜਿਵੇਂ ਇਹ ਢੱਠਿਆਂ ਦੀ ਫੇਟ 'ਚ ਆ ਗਿਆ, ਉਹ ਵੀ ਫੇਟ 'ਚ ਆ ਗਿਆ, ਤੋ ਉਹ ਮਾਰਿਆ ਗਿਆ। ਅਤੇ ਹਾਲਾ ਹਾਲਾਂਕਿ ਉਹਦਾ ਜਿਹੜਾ ਸਟਾਈਲ ਸੀ ਉਹ ਜਿਹੜਾ ਇੱਕ ਕਿਸਮ ਦਾ ਸੌਦਾ ਸੀ, ਥਾਪੀ ਮਾਰ ਕੇ ਅਸੀਂ ਨਹੀਂ ਕਿਸੇ ਤੋਂ ਡਰਦੇ, ਜੇ ਇਹੋ ਜਿਹੀਆਂ ਗੱਲਾਂ, ਜੇ ਉਹਨੇ ਕਹਿ ਤਾ ਕਬੱਡੀ ਮੈਚ 'ਤੇ ਨਹੀਂ ਜਾਣਾ ਅਤੇ ਜਾ ਕੇ ਉੱਥੇ ਇਹ ਕਹਿਣਾ ਕਿ ਅਸੀਂ ਨਹੀਂ ਕਿਸੇ ਤੋਂ ਡਰਦੇ, ਇਹ ਚੈਲੰਜ ਦਾ ਲੱਗਦਾ ਸੀ। ਤੋ ਇੱਕ ਸਟਾਈਲ ਲੋਕਾਂ ਨੂੰ ਚੰਗਾ ਲੱਗਦਾ, ਪੰਜਾਬ ਵਾਲਿਆਂ ਨੂੰ ਤਾਂ ਚੰਗਾ ਹੀ ਲੱਗਦਾ ਇਹ, ਪੰਜਾਬੀ ਸਾਈਕੀ ਨੂੰ ਇਹ ਇਸ ਤਰ੍ਹਾਂ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ। ਤੋ ਇਹ ਉਹਦਾ ਉਹ ਯਾਦ ਆਇਆ ਅੱਜ। ਯਾਦ ਤਾਂ ਫਿਰ ਖੈਰ ਐਕਸੀਡੈਂਟ ਹੋਇਆ ਰਾਜਵੀਰ ਜਵੰਦਾ ਦਾ ਅਤੇ ਜਸਪਾਲ ਭੱਟੀ ਵੀ ਐਂ ਗਿਆ ਸੀ, ਬੜਾ ਵਧੀਆ ਸਾਡਾ ਜਿਹੜਾ ਐਕਟਰ ਸੀ, ਉਹ ਵੀ ਐਕਸੀਡੈਂਟ 'ਚ ਗਿਆ ਸੀ। ਐਕਸੀਡੈਂਟ ਵਾਲੇ ਯਾਦ ਆਏ ਜਾਂ ਦੂਜੇ ਕਤਲ ਵਾਲੇ ਯਾਦ ਆਏ। ਦਿਲਸ਼ਾਦ ਅਖਤਰ, ਛਿਆਨਵੇਂ ਦੀ ਗੱਲ ਹੈ, ਗੁਰਦਾਸਪੁਰ ਦਾ ਇੱਕ ਪਿੰਡ, ਵਧੀਆ ਗਾਉਂਦਾ ਸੀ। ਕਿਉਂਕਿ ਮੈਨੂੰ ਇਹ ਵੀ ਲੱਗਦਾ ਕਿ ਦਿਲਸ਼ਾਦ ਅਖਤਰ ਦਾ ਬਹੁਤ ਕਰੀਬੀ ਦੋਸਤ ਜਿਹੜਾ ਮੇਰਾ ਮਿੱਤਰ ਹੈ ਰਜਿੰਦਰਪਾਲ ਬਰਾੜ, ਮਨਪ੍ਰੀਤ ਅਖਤਰ ਪਟਿਆਲੇ ਮਿਲਦੀ ਰਹਿੰਦੀ ਸੀ ਅਤੇ ਮੈਂ ਉਹਦੇ ਇੱਕ ਦੋ ਪ੍ਰੋਗਰਾਮ ਵੀ ਕਰਾਏ ਸੀ। ਤਾਂ ਦਿਲਸ਼ਾਦ ਅਖਤਰ ਨੂੰ ਇਸ ਕਰਕੇ ਮਾਰਤਾ, ਤੂੰ ਕਹੇ ਹੰਸਰਾਜ ਹੰਸ ਦਾ ਗਾਣਾ ਸੁਣਾ ਬਈ, ਦਾਰੂ ਪੀ ਕੇ ਡੀ ਐਸ ਪੀ ਏ ਕੇ ਸੰਤਾਲੀ ਕੋਲ ਆਹ ਆਹ ਹੈ ਪੁਲਿਸ ਦੇ ਸਾਡੇ, ਮਤਲਬ ਇਹ ਕਲਾ ਦੀ ਪਾਰਖੂ ਨੇ ਉਹ ਵੀ ਆਹ ਗਾ ਅਤੇ ਮਾਰਤੀ ਗੋਲੀ ਅਤੇ ਉਹ ਤੁਰ ਗਿਆ ਸੀ। ਉਹ ਯਾਦ ਆ। ਅਮਰ ਸਿੰਘ ਚਮਕੀਲਾ, ਉਹ ਤਾਂ ਉਹਨੇ ਤਾਂ ਸਾਥੋਂ ਖੋਹ ਲਿਆ ਬਾਬਾ ਨ- ਤੇਰਾ ਨਨਕਾਣਾ, ਇਹੋ ਜਿਹੇ ਵੀ ਗਾਣੇ ਗਾਤੇ ਸੀ।
ਉਹ ਤਾਂ ਮਾਫੀ ਮੰਗਿਆ ਸੀ, ਪਰ ਠੋਕਤਾ ਅਠਾਸੀ 'ਚ, ਉਹ ਵੀ ਮਈ ਸੀ। ਨਾਲ ਉਹ ਬੀਬਾ ਅਮਰਜੋਤ ਦੇ ਮਾਰੇ ਸੀ, ਉਹ ਵਿਚਾਰੇ ਸਜਿੰਦੇ ਵੀ ਮਾਰੇ ਗਏ ਸੀ, ਤੋ ਉਹ ਵੀ ਜ਼ਿਆਦਾ ਹੋਣਾ। ਤੇ ਇੱਕ ਮੈਂ ਇੱਕ ਅੱਧੀ ਵਾਰ ਮਿਲਿਆ ਉਹਨੂੰ, ਵਰਿੰਦਰ ਨੂੰ, ਉਹ ਮੈਨੂੰ ਤਾਂ ਲੱਗਦਾ ਤਾਂ ਉਹ ਜਿਹੇ ਸੀ ਵੀ ਉਹਦਾ ਕਜ਼ਨ ਹੋਊਗਾ ਧਰਮਿੰਦਰ ਦਾ। ਚਲੋ ਪੰਜਾਬੀ ਫਿਲਮਾਂ 'ਚ ਚੰਗਾ ਨਾਮ ਸੀ ਉਹਦਾ, ਜੱਟ ਤੇ ਜ਼ਮੀਨ ਬਣਾ ਰਿਹਾ ਸੀ, ਉਹਨੂੰ ਮਾਰਤਾ। ਤੇ ਅਠਾਸੀ ਦੀ ਗੱਲ ਹੈ ਵੀ ਪਾਸ ਚਲਾ ਗਿਆ ਸਾਡਾ ਕਵੀ ਅਵਤਾਰ ਸਿੰਘ ਸੰਧੂ, ਤੇ ਉਹ ਵੀ ਇਹ ਸਾਰੇ ਅੱਜ ਜੋਬਨ ਰੁੱਤੇ ਵਾਲੇ ਨੇ, ਸਾਰੇ ਯਾਦ ਆਏ ਕਿ ਭਾਈ ਇਸ ਤਰ੍ਹਾਂ ਹੁੰਦਾ। ਤੋ ਇਹ ਸੰਧੂ ਦਾ ਜਿਹੜਾ ਜਵੰਦਾ ਦਾ ਯਾਦ ਆਉਣਾ ਤਾਂ ਸੁਭਾਵਿਕ ਹੈ, ਪਰ ਇੱਥੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜਾ ਸਵਾਲ ਹੈ, ਕਦੇ ਆਪਾਂ ਉਧਰ ਵੀ ਤਾਂ ਧਿਆਨ ਦਈਏ। ਇਹ ਜਿਹੜੇ ਅਵਾਰਾ ਡੰਗਰ ਨੇ ਜਿਨ੍ਹਾਂ ਕਰਕੇ ਐਕਸੀਡੈਂਟ ਹੋਇਆ, ਢੱਠਿਆਂ ਦੀ ਫੇਟ 'ਚ ਆ ਗਿਆ, ਇਹਦਾ ਹਰ ਰੋਜ਼ ਹੀ ਹਰ ਰੋਜ਼ ਮਰਦੇ ਨੇ ਇਹਦੇ ਨਾਲ ਬੰਦੇ, ਤੇ ਉਹਨਾਂ ਬਾਰੇ ਕਦੇ ਕੋਈ ਸੋਚੂਗਾ? ਉਹਦਾ ਵਧੂਗੀ ਇਹ ਪ੍ਰੋਬਲਮ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਬੰਦਿਆਂ ਇਹਨਾਂ ਦੀ ਗਿਣਤੀ ਵੱਧਦੀ ਰਹਿਣੀ ਹੈ, ਇਹਨਾਂ ਦੀ ਗਿਣਤੀ ਵਧੂ ਤੇ ਦੇਖੋ ਇਹਨਾਂ ਦਾ ਕੋਈ ਹੱਲ ਜਿਹੜੇ ਫੋਰਨ 'ਚ ਹੁੰਦਾ ਉਹ ਬੀਫ ਵਾਲਾ ਹੱਲ ਤਾਂ ਹੋਣਾ ਨਹੀਂ, ਮਾਰ ਕੇ ਖਾਣ ਵਾਲਾ ਹੱਲ ਤਾਂ ਇੱਥੇ ਹੋਣਾ ਨਹੀਂ, ਇੱਥੇ ਤਾਂ ਮਾਤਾ ਮੰਨਿਆ ਜਾਂਦਾ ਇਹਨੂੰ, ਗਊ ਮਾਤਾ। ਤੋ ਜੇ ਉਸ ਲਈ ਦੂਜਾ ਹੱਲ ਹੈ ਵੀ ਤੁਸੀਂ ਕਾਊ ਸੈਸ ਲੈਂਦੇ ਹੋ, ਤੁਸੀਂ ਹਰ ਚੀਜ਼ 'ਤੇ ਅਸੀਂ ਇਹਦਾ ਟੈਕਸ ਦਿੰਦੇ ਹਾਂ, ਹਰ ਕਾਰ ਲਈ ਤਾਂ ਬਿਜਲੀ ਦਾ ਬਿੱਲ ਭਰੋ ਤਾਂ ਸੈਸ ਦਿਓ। ਮਤਲਬ ਲੋਕਾਂ ਨੇ ਆਪਦਾ ਜੇ ਕਿਤੇ ਜਾਂਦੇ ਉੱਥੇ ਗੱਲੇ ਲਾਏ ਹੋਏ ਨੇ, ਪ੍ਰਾਈਵੇਟ ਲੋਕ ਇਕੱਠਾ ਕਰਦੇ ਨੇ, ਉਹ ਜਾਂਦਾ ਕਿੱਥੇ ਹੈ? ਜੇ ਇੰਨੀਆਂ ਗਊਆਂ ਇੱਥੇ ਤੁਰੀਆਂ ਫਿਰਦੀਆਂ ਨੇ, ਫਿਰ ਉਹ ਜਾਂਦਾ ਕਿੱਥੇ? ਢੱਠੇ ਤੁਰੇ ਫਿਰਦੇ ਨੇ, ਔਰ ਕਾਲੇ ਢੱਠੇ, ਮੈਂ ਆਪ ਖੁਦ ਬੱਚੇ ਰਾਤ ਨੂੰ ਕਿੱਥੇ ਦਿਖਦਾ, ਉਹਦੇ ਰਿਫਲੈਕਟਰ ਥੋੜ੍ਹੀ ਲੱਗਿਆ ਹੁੰਦਾ। ਗੱਡੀ ਵੀ ਬਣਾ ਲਓ ਆਪਦੀ ਤੇ ਨੁਕਸਾਨ ਵੀ ਕਰਾ ਲਓ, ਤੇ ਕਈ ਵਾਰੀ ਨੁਕਸਾਨ ਸਿੱਧੇ, ਕਈ ਵਾਰੀ ਮਾਰਦੇ ਨੇ। ਮਤਲਬ ਤੁਸੀਂ ਇਹ ਨਹੀਂ ਕਿ ਤੁਹਾਨੂੰ ਕੀ ਪਤਾ ਜੇ ਭੁੱਸਰਾ ਢੱਠਾ ਕਿੱਧਰ ਨੂੰ ਪੈ ਜੇ ਤੁਹਾਨੂੰ। ਤੋ ਉਹਦੇ ਬਾਰੇ ਸੋਚੋ, ਉਹਦੇ ਬਾਰੇ ਸੋਚਣ ਦੀ ਲੋੜ ਹੈ। ਤੇ ਜਿਹੜਾ ਸਰਕਾਰਾਂ ਕੁਛ ਨਹੀਂ ਕਰਦੀਆਂ, ਸਰਕਾਰਾਂ ਲੱਗਦਾ ਕਰ ਕੁਛ ਸਕਦੀ ਹੀ ਨਹੀਂ, ਜਿਸ ਤਰ੍ਹਾਂ ਦੇ ਸਾਡੇ ਹਾਲਾਤ ਨੇ ਨਾ ਦੇਸ਼ ਦੇ, ਉਹ ਇਹਨਾਂ ਇਹਨਾਂ ਬਾਰੇ ਕੋਈ ਹੱਲ ਨਹੀਂ ਹੈ ਸਰਕਾਰਾਂ ਕੋਲ। ਨਾ ਕੁੱਤਿਆਂ ਦਾ ਹੱਲ ਹੈ ਤੇ ਨਾ ਇਹਨਾਂ ਦਾ। ਕੁੱਤਿਆਂ ਦਾ ਲੱਗਿਆ ਸੀ ਉੱਥੇ, ਦੇਖੋ ਕੀ ਬਣਿਆ ਸੁਪਰੀਮ ਕੋਰਟ ਦੇ ਵਿੱਚ। ਸੋ ਇਹ ਇਹ ਜਿਹੜਾ ਮਾਮਲਾ ਮੈਂ ਰਾਜਵੀਰ ਜਵੰਦਾ ਤੋਂ ਬਾਅਦ ਜੋ ਕੁਛ ਹੋਇਆ, ਜਵੰਦਾ ਬਾਰੇ ਤਾਂ ਬਹੁਤ ਡਿਟੇਲ 'ਚ ਗੱਲ ਆਪਾਂ ਕਰ ਚੁੱਕੇ ਹਾਂ ਤੇ ਉਹਦੀ ਮੈਂ ਹੁਣ ਜ਼ਿਆਦਾ ਗੱਲ ਨਹੀਂ ਕਰਨੀ। ਲੇਕਿਨ ਜਿਹੜੀਆਂ ਕੁਛ ਹੋਰ ਗੱਲਾਂ ਨੇ ਉਹ ਜ਼ਰੂਰ ਨੇ। ਅੱਜ ਮੈਨੂੰ ਦੋ ਤਿੰਨ ਗੱਲਾਂ ਨੇ ਜਿਹੜਾ ਹੈ ਨਾ ਉਹ ਜ਼ਰੂਰ ਡਿਸਟਰਬ ਕੀਤਾ, ਖਾਸ ਤੌਰ 'ਤੇ ਮਤਲਬ ਜਦੋਂ ਮੈਂ ਦੇਖ ਰਿਹਾ ਸੀ ਜੰਮੂ ਕਸ਼ਮੀਰ ਦੀ ਖਬਰ। ਪਤਾ ਨਹੀਂ ਅਸੀਂ ਕਦੋਂ ਤੇ ਕੀ ਕਰ ਰਹੇ ਹਾਂ, ਕਿੱਥੇ ਖੜ੍ਹੇ ਹਾਂ ਅਸੀਂ। ਜੰਮੂ ਕਸ਼ਮੀਰ ਦਾ ਸਾਂਬਾ ਜਿਹੜਾ, ਉੱਥੇ ਇੱਕ ਵਿਜੇਪੁਰ ਤਹਿਸੀਲ ਹੈ, ਉੱਥੇ ਪਿੰਡ ਹੈ ਕੌਲਪੁਰ। ਕੌਲਪੁਰ 'ਤੇ ਗੁਰਦੁਆਰਾ ਹੈ, ਗੁਰਦੁਆਰਾ ਸਿੰਘ ਸਭਾ, ਤੇ ਨਾਲ ਇੱਕ ਡੇਰਾ ਹੈ।
ਤੇ ਉੱਥੇ ਡੇਰੇ ਕਾਫੀ ਨੇ। ਇਹ ਗੱਲ ਮੈਂ ਤਰਲੋਚਨ ਸਿੰਘ ਤੋਂ ਸੁਣੀ ਹੈ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਤੋਂ। ਤੇ ਉੱਥੇ ਮੈਂ ਇਹ ਵੀ ਸੁਣਿਆ, ਜਿਹੜੇ ਸਾਡੇ ਵਾਈਸ ਚਾਂਸਲਰ ਹੁੰਦੇ ਸੀ ਪੰਜਾਬੀ ਯੂਨੀਵਰਸਿਟੀ ਡਾਕਟਰ ਜਸਪਾਲ ਸਿੰਘ, ਉਹਨਾਂ ਦਾ ਪਿੰਡ ਵੀ ਇੱਥੇ ਨੇੜੇ ਹੈ, ਕਹਿੰਦੇ ਮੈਂ ਦੇਖਿਆ ਸੀ। ਚਲੋ, ਤੇ ਉੱਥੇ ਇੱਕ ਡੇਰੇ ਦਾ ਮਲ ਜਿਹੜਾ ਬਿੱਲਾ ਮਲਕੀਤ ਸਿੰਘ, ਉਹ ਚਲਿਆ ਗਿਆ ਸਰੂਪ ਲੈਣ ਗੁਰਦੁਆਰੇ ਦੇ ਵਿੱਚ। ਤੇ ਗੁਰਦੁਆਰੇ ਵਾਲਿਆਂ ਦੇ ਉਸ ਬਿਲਕੁਲ ਹਰ ਇੱਕ ਦੀ ਆਪਣੀ ਇੱਕ, ਹਰ ਇੱਕ ਗੁਰਦੁਆਰੇ ਦੀ ਟ੍ਰੈਡੀਸ਼ਨ ਹੈ, ਪਰੰਪਰਾ ਹੈ ਕਿ ਕਿਹਨੂੰ ਸਰੂਪ ਦੇਣਾ, ਕਿਹਨੂੰ ਨਹੀਂ ਦੇਣਾ। ਕਈ ਵਾਰੀ ਤਾਂ ਦਿੰਦੇ ਹੀ ਨਹੀਂ। ਜਿੱਥੇ ਮੈਂ ਰਹਿਣਾ, ਮੇਰੇ ਘਰ ਦੇ ਨੇੜੇ ਅਕਾਲੀ ਫੂਲਾ ਸਿੰਘ ਗੁਰੂ ਘਰ ਹੈ, ਉਹਨਾਂ ਦੀ ਆਪਦੀ ਟ੍ਰੈਡੀਸ਼ਨ ਹੈ ਕਿ ਤੁਸੀਂ ਆਓ, ਬੈਠੋ, ਪਾਠ ਕਰੋ, ਸੁਣੋ, ਮੈਡੀਟੇਸ਼ਨ ਕਰੋ, ਜੇ ਕੀਰਤਨ ਚੱਲਦਾ ਕੀਰਤਨ ਸੁਣੋ, ਲੇਕਿਨ ਨਾ ਤਾਂ ਉੱਥੇ ਕਿਸੇ ਦੀ ਅੰਤਿਮ ਅਰਦਾਸ ਹੋਊ, ਨਾ ਉੱਥੇ ਕੋਈ ਵਿਆਹ ਦਾ ਪ੍ਰੋਗਰਾਮ ਹੋਊ, ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ, ਨਾ ਕਿਤੇ ਸਰੂਪ ਜਾਊ, ਨਾ ਕਿਤੇ ਆਊ। ਇਹ ਉਹਨਾਂ ਦੇ ਆਪਦਾ ਤਰੀਕਾ ਹੈ। ਤੋ ਹੋ ਸਕਦਾ ਗੁਰਦੁਆਰੇ ਦੇ ਆਪਦਾ ਇੱਥੇ ਉਹਨਾਂ ਨੇ ਜਵਾਬ ਦਿੱਤਾ। ਇਹ ਗਿਆ ਜੀ ਸੁੱਖ ਆਸਣ ਵਾਲੀ ਥਾਂ ਤੇ ਜਾ ਕੇ ਅੱਗ ਲਾਤੀ, ਪੰਜ ਸਰੂਪ ਅਗਨ ਭੇਟ ਹੋ ਗਏ, ਕੁਛ ਜਿਹੜੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਿਆ, ਸੇਕ ਲੱਗਿਆ, ਤੋ ਉਹ ਬਿੱਲਾ ਫੜਿਆ ਗਿਆ, ਮਲਕੀਤ ਸਿੰਘ ਬਿੱਲਾ। ਹੁਣ ਤੁਸੀਂ ਕਹੋਗੇ ਜੀ ਇਹ ਤਾਂ ਖਬਰ ਹੈ, ਬਿਲਕੁਲ, ਪਰ ਡਿਸਟਰਬੈਂਸ ਤਾਂ ਇਸ ਕਰਕੇ ਹੈ ਕਿ ਜਿਹੜਾ ਆਪ ਲੈ ਕੇ ਆ ਰਿਹਾ ਹੈ, ਜਿਹੜਾ ਗੁਰੂ ਘਰ, ਜਿਹੜਾ ਡੇਰਾ ਚਲਾ ਰਿਹਾ ਹੈ, ਜਿਹੜਾ ਖੁਦ ਗ੍ਰੰਥੀ ਹੈ, ਉਹਦਾ ਕਿੰਨਾ ਕੁ ਵਿਸ਼ਵਾਸ ਹੈ ਗੁਰਬਾਣੀ 'ਚ, ਉਹਦਾ ਆਪਦਾ ਕਿਰਦਾਰ ਕੀ ਹੈ, ਉਹ ਕਿੰਨਾ ਕੁ ਗੁਰਬਾਣੀ ਨੂੰ ਮੰਨਦਾ ਹੈ, ਕੋਈ ਇੱਕ ਪੰਕਤੀ ਵੀ ਗੁਰਬਾਣੀ 'ਤੇ ਅਮਲ ਕਰਦਾ ਹੈ? ਇਹ ਹੈ ਸਵਾਲ ਤਾਂ। ਮਤਲਬ ਅਸੀਂ ਖੜੇ ਕਿੱਥੇ ਹਾਂ, ਅਸੀਂ ਕਦੋਂ ਸੋਚਾਂਗੇ ਵੀ ਅਸੀਂ ਸਿਰਫ ਗੱਲਾਂ ਹੀ ਬਾਤੀ ਹੈ ਸਾਡਾ ਕੰਮ। ਤੇ ਇਹ ਮਸਲਾ ਇਹ ਸਮਝਣ ਵਾਲਾ ਹੈ ਕਿ ਸਾਡੇ ਜੇ ਪ੍ਰਚਾਰਕ, ਸਾਡੇ ਡੇਰੇਦਾਰ, ਜਿਨ੍ਹਾਂ ਦਾ ਇਹ ਦਾਅਵੇ ਨੇ, ਜਿਨ੍ਹਾਂ ਲੋਕਾਂ ਨੂੰ ਦੱਸਣਾ ਆਪ ਕਿੱਥੇ ਖੜੇ ਨੇ, ਆਪ ਉਹਨਾਂ ਦਾ ਕਿਰਦਾਰ ਕੀ ਹੈ। ਤੋ ਇਹ ਪਹਿਲਾਂ ਤਾਂ ਕਹਿੰਦੇ ਮਾਨਸਿਕ ਹਾਲਤ ਖਰਾਬ ਹੋ ਗਈ ਜੀ, ਤਾਂ ਉਹਨੇ ਬੇਅਦਬੀ ਕਰਤੀ। ਇਹ ਕਾਹਦੀ ਬੇਅਦਬੀ? ਸੋਚੋ ਜੀ, ਦੱਸੋ ਇਹਨਾਂ ਨੂੰ। ਇੱਕ ਇੱਕ ਹੋਰ ਮਾਮਲਾ, ਉਹ ਇਦੋਂ ਵੀ ਉਹ ਵੀ ਇਸ ਤਰ੍ਹਾਂ ਸੋਚਣ ਲਈ ਮਜਬੂਰ ਕਰਦਾ। ਮੈਨੂੰ ਇੱਕ ਵਾਰੀ ਬੱਚੇ ਛੋਟੇ ਸੀ, ਮੇਰਾ ਬੇਟਾ ਮੈਨੂੰ ਕਹਿੰਦਾ, ਆ ਤੁਸੀਂ ਹਰ ਰੋਜ਼ ਆ ਖਬਰਾਂ ਜਿਹੀਆਂ ਜਿਹੜੀਆਂ ਲੈਂਦੇ ਹੋ, ਇਹ ਹੈ ਕੀ? ਮੈਂ ਕਿਹਾ ਕੀ? ਆਹ ਜਿਹੜਾ ਗੁਰਦੁਆਰਾ, ਕਿਤੇ ਗੁਰਦੁਆਰੇ ਗਏ ਸੀ, ਕਹਿੰਦਾ ਆਹ ਹੈ ਕੀ, ਲੜਦੇ ਲੁੜਦੇ ਕਿਉਂ ਹੁੰਦੇ ਨੇ ਗੁਰਦੁਆਰੇ, ਤੁਸੀਂ ਤਾਂ ਕਹਿੰਦੇ ਸੇਵਾ ਕਰਨੀ ਚਾਹੀਦੀ ਹੈ। ਮੈਂ ਕਿਹਾ ਵੀ ਇਹ ਵੀ ਸੇਵਾ। ਕਹਿੰਦੇ ਉਹ ਹੁਣ ਸਿਆਣਾ ਹੋ ਗਿਆ, ਕਹਿੰਦਾ ਮੈਂ ਤੁਹਾਨੂੰ ਨਿਆਣਿਆਂ ਤੋਂ ਪੁੱਛਦਾ ਸੀ ਨਾ ਵੀ ਇਹ ਸੇਵਾ ਲਈ ਲੜਨਾ ਪੈਂਦਾ। ਮੈਂ ਕਿਹਾ ਜਵਾਬ ਤਾਂ ਮੇਰੇ ਕੋਲ ਨਹੀਂ ਹੈ ਤੇਰਾ, ਸੱਚਮੁੱਚ ਗੱਲ ਤੇਰੀ ਸਹੀ ਹੈ।
ਜਿੰਨੇ ਵੀ ਗੁਰੂ ਘਰ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ, ਉਹ ਪੋਜ਼ ਤਾਂ ਇਹ ਕਰਦੇ ਨੇ ਕਿ ਅਸੀਂ ਸੇਵਾ ਕਰਨੀ ਹੈ, ਤੇ ਜੇ ਸੇਵਾ ਹੀ ਕਰਨੀ ਹੈ ਤੇ ਸੇਵਾ ਲਈ ਡਾਂਗਾਂ ਚੱਲਣੀਆਂ ਨੇ, ਗੋਲੀਆਂ ਚੱਲਣੀਆਂ ਨੇ, ਉਹਦੇ 'ਚ ਅਨੈਤਿਕ ਕੰਮ ਹੋਣੇ ਨੇ, ਵੋਟਾਂ ਵੀ ਜੇ ਪੈਂਦੀਆਂ ਨੇ ਤੇ ਸ਼ਰਾਬਾਂ ਵੰਡੀਆਂ ਜਾਣੀਆਂ ਨੇ, ਦਸਤਾਰਾਂ ਲਹਿੰਦੀਆਂ ਨੇ ਗੁਰਦ- ਗੁਰੂ ਘਰ 'ਚ ਖੜ੍ਹ ਕੇ, ਜਿਹਦੀ ਅਸੀਂ ਬਹੁਤ ਇੱਜ਼ਤ ਕਰਦੇ ਹਾਂ। ਕਿਉਂ? ਕਿਉਂਕਿ ਸਾਨੂੰ ਸੇਵਾ ਦਿਓ, ਪ੍ਰਬੰਧ ਸਾਨੂੰ ਦਿਓ, ਇਹੀ ਹੁੰਦਾ ਨਾ। ਤੇ ਸਵਾਲ ਫਿਰ ਨਵੀਂ ਪੀੜ੍ਹੀ ਨੂੰ ਕਿਵੇਂ ਜੋੜ ਲਓਗੇ ਤੁਸੀਂ ਆਪਣੇ ਨਾਲ? ਆਹ ਜਿਹੜਿਆਂ ਨੇ ਮੈਨੂੰ ਸਵਾਲ ਕੀਤੇ ਨੇ। ਆਹ ਹੁਣ ਤੁਸੀਂ ਦੇਖੋ, ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿੰਨੀ ਇਹਨਾਂ ਨੇ ਸਟਰਗਲ ਕੀਤੀ। ਇੱਕ ਉਹ ਸਾਡੀ ਯੂਨੀਵਰਸਿਟੀ ਚੋਂ ਰਿਟਾਇਰ ਹੋਇਆ ਸੀ ਦੀਦਾਰ ਸਿੰਘ ਨਲਵੀ, ਇੱਕ ਇਹ ਜਗਦੀਸ਼ ਝਿੰਡਾ, ਇਹਨਾਂ ਨੇ ਸ਼ੁਰੂ ਕੀਤੀ ਸੀ। ਮੌਕਾ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਨੇ। ਉਹਨਾਂ ਨੇ ਕਮੇਟੀ 'ਚ ਆਪਦਾ ਜਿਸ ਤਰੀਕੇ ਨਾਲ ਕਬਜ਼ਾ ਕੀਤਾ ਗੁਰਦੁਆਰਿਆਂ ਦੇ ਉੱਥੇ, ਅੱਠ ਨੌ ਤਾਂ ਜਿਹੜੇ ਗੁਰਦੁਆਰੇ ਹੈਗੇ ਨੇ ਇਤਿਹਾਸਕ ਗੁਰਦੁਆਰੇ ਨੇ, ਤਕਰੀਬਨ ਪੰਜਾਹ ਗੁਰਦੁਆਰੇ ਨੇ। ਅਸਲ ਦੇ ਵਿੱਚ ਇਹ ਜਿਹੜੀ ਹੈ ਨਾ ਗੁਰਦੁਆਰਾ ਹਰਿਆਣੇ ਦੇ ਨੇ ਜਿਹੜੇ, ਇਹ ਗੁਰਦੁਆਰੇ ਇਸ ਕਰਕੇ ਵੀ ਜਿਹੜੇ ਬਹੁਤ ਇੰਪੋਰਟੈਂਟ ਨੇ ਕਿ ਸਿੱਖ ਸਟੇਟਾਂ ਨੇ ਇਹਦੇ 'ਚ ਨਾ ਜ਼ਿਆਦਾ ਹਰਿਆਣਾ ਦੇ ਵਿੱਚ ਬਹੁਤ ਸਾਰਾ, ਤਕਰੀਬਨ ਅੱਧਾ ਹਰਿਆਣਾ ਉਹ ਸਿੱਖਾਂ ਸਟੇਟ ਸੀ। ਜਿਵੇਂ ਜੀਂਦ ਹੈ, ਜੀਂਦ ਸਿੱਖ ਸਟੇਟ ਸੀ ਜਿਹਦੀ ਸੰਗਰੂਰ ਰਾਜਧਾਨੀ ਸੀ। ਇਹ ਪਟਿਆਲੇ ਦਾ ਉੱਥੇ ਕਾਫੀ, ਉੱਥੇ ਨਾਭੇ ਵੱਲ ਤੱਕ ਵੀ ਸੀ ਇੱਕ ਦੋ ਜ਼ਿਲ੍ਹੇ। ਤਾਂ ਉਹਨਾਂ ਨੇ ਗੁਰਦੁਆਰਿਆਂ ਦੇ ਨਾਂ 'ਤੇ ਜ਼ਮੀਨਾਂ ਲਾਈਆਂ ਸੀ, ਤਕੜੇ ਮਤਲਬ ਇਨਕਮ ਵਾਲੇ, ਗੋਲਕ ਵਾਲੇ ਗੁਰਦੁਆਰੇ ਨੇ। ਮਤਲਬ ਅੱਠ ਤਾਂ ਵੱਡੇ ਗੁਰਦੁਆਰੇ ਨੇ। ਗੁਰਦੁਆਰਾ ਮੰਜੀ ਸਾਹਿਬ ਹੈ ਅੰਬਾਲੇ ਵਾਲਾ, ਗੁਰਦੁਆਰਾ ਪੰਜਗੋਖੜਾ ਸਾਹਿਬ ਹੈ, ਇਹ ਵੀ ਅੰਬਾਲੇ ਹੈ, ਗੁਰਦੁਆਰਾ ਤੇਗ ਬਹਾਦਰ ਸਾਹਿਬ ਦਾ ਜੀਂਦ ਹੈ, ਅਤੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਕੁਰੂਕਸ਼ੇਤਰ ਹੈ, ਨਾਢਾ ਸਾਹਿਬ ਹੈ ਜਿਹੜਾ ਬਹੁਤ ਵੱਡਾ ਜਿਹੜਾ ਇੰਪੋਰਟੈਂਟ ਗੁਰੂ ਘਰ ਹੈ ਪੰਚਕੂਲੇ ਦਾ, ਗੁਰੂ ਗੋਬਿੰਦ ਸਿੰਘ ਨਾਲ ਸੰਬੰਧਿਤ, ਗੁਰੂ ਗੁਰੂ ਗੋਬਿੰਦ ਸਿੰਘ ਨਾਲ ਸੰਬੰਧਿਤ ਯਮੁਨਾ ਨਗਰ ਗੁਰਦੁਆਰਾ ਹੈ। ਮਤਲਬ ਤਕਰੀਬਨ ਇਹ ਅੱਠ ਨੌ ਤਾਂ ਬਹੁਤ ਵੱਡੇ ਨੇ, ਬਾਕੀ ਪੰਜਾਹ ਕੁ ਇਹੋ ਜਿਹੇ ਗੁਰਦੁਆਰੇ ਨੇ ਜਿਹੜੇ ਸਿੱਧੇ ਜਾਂ ਅਸਿੱਧੇ ਤੌਰ 'ਤੇ ਉਹ ਗੁਰੂ ਇਤਿਹਾਸ ਨਾਲ ਜੁੜਦੇ ਨੇ। ਜਿਵੇਂ ਗੁਰਦੁਆਰਾ ਰਾਜਘਾਟ ਹੈ ਪਾਤਸ਼ਾਹੀ ਦਸਵੀਂ, ਇਹ ਕੁਰੂਕਸ਼ੇਤਰ 'ਚ ਹੀ ਹੈ। ਗੁਰਦੁਆਰਾ ਨੀਮ ਸਾਹਿਬ ਹੈ ਗੁਰੂ ਤੇਗ ਬਹਾਦਰ ਸਾਹਿਬ ਨਾਲ, ਮੈਂ ਜਿਵੇਂ ਦੱਸਿਆ ਇਹ ਹਰਿਆਣੇ ਵਿੱਚ ਨੇ। ਹਰਿਆਣੇ ਨੇ ਉਹਨਾਂ ਨੇ ਚਲੋ ਹੁੱਡਾ ਦੇ ਟਾਈਮ ਐਕਟ ਬਣਵਾ ਲਿਆ ਅਤੇ ਐਕਟ ਬਣਵਾ ਕੇ ਅਤੇ ਕਮੇਟੀ ਜਿਹੜੀ ਹੈ ਪਹਿਲੀ ਵਾਰ ਚੋਣ ਹੋਈ ਹੈ, ਉਣੰਜਾ ਮੈਂਬਰ ਚੁਣੇ ਗਏ ਅਤੇ ਉਣੰਜਾ ਮੈਂਬਰਾਂ 'ਚੋਂ ਪਹਿਲਾਂ ਤਾਂ ਮਸਾਂ ਤਾਂ ਪ੍ਰਧਾਨ ਬਣਿਆ, ਚਲੋ ਜਿਵੇਂ ਮਰਜ਼ੀ ਦਾਦੂਵਾਲ ਖੁੱਤਾ ਹਾਰ ਗਿਆ, ਚਲੋ ਨਾਮਜ਼ਦ ਮੈਂਬਰ ਆ ਗਿਆ। ਅਤੇ ਉਦੋਂ ਉਣੰਜਾ ਮੈਂਬਰਾਂ 'ਚੋਂ ਉਨੱਤੀ ਮੈਂਬਰ ਝਿੰਡਾ ਨਾਲ ਆ ਗਏ ਜਿੱਥੇ ਜਨਰਲ ਹਾਊਸ ਹੋਇਆ, ਅਠਾਰਾਂ ਮੈਂਬਰ ਵਾਕਆਊਟ ਕਰ ਗਏ, ਦੋ ਗੈਰ ਹਾਜ਼ਰ ਸੀ। ਇਹ ਸੀ ਪੋਜੀਸ਼ਨ। ਅਤੇ ਹੁਣ ਕੀ ਹੋਇਆ? ਹੁਣ ਸਤਾਰਾਂ ਮੈਂਬਰ ਬਗਾਵਤ ਕਰ ਗਏ। ਮੀਟਿੰਗ ਹੋਈ ਗੁਰਮੀਤ ਸਿੰਘ ਰਾਮਸਰ ਜਿਹੜਾ ਮੀਤ ਪ੍ਰਧਾਨ ਆ ਉਹਦੀ ਪ੍ਰਧਾਨਗੀ 'ਚ ਕੁਰੂਕਸ਼ੇਤਰ।
ਤੇ ਬਗਾਵਤ ਕਰਤੀ ਉਹਨਾਂ ਨੇ, ਕਹਿੰਦੇ ਜਨਰਲ ਹਾਊਸ ਬੁਲਾਓ। ਹੁਣ ਜਿਹੜਾ ਗੁਰਦੁਆਰਾ ਐਕਟ ਹੈ ਹਰਿਆਣੇ ਦਾ ਚੌਦਾਂ ਵਾਲਾ, ਉਹ ਕਹਿੰਦਾ ਜੇ ਪੰਦਰਾਂ ਮੈਂਬਰ ਲਿਖ ਕੇ ਦੇ ਦੇਣ ਤਾਂ ਬੁਲਾਉਣੀ ਪੈਣੀ ਹੈ, ਬੁਲਾਉਣੀ ਪਊਗੀ। ਝੀਂਡਾ ਸਾਹਿਬ ਗਏ। ਰੌਲਾ ਇਹ ਨਹੀਂ ਹੈ ਹੁਣ ਆਊ ਕੌਣ, ਕਿਵੇਂ ਆਊ ਤੇ ਕਿੰਨਾ ਕੁ ਚਿਰ ਚੱਲੂਗਾ। ਗੱਲ ਤਾਂ ਇਹ ਹੈ ਕਿ ਜਿਹੜਾ ਮੈਂ ਸ਼ੁਰੂ ਕੀਤਾ ਸੀ ਗੱਲ ਕਿ ਇਹ ਸੇਵਾ ਲਈ ਚਾਹੇ ਇੱਥੇ ਹੈ ਅੰਮ੍ਰਿਤਸਰ ਗੁਰਦੁਆਰਾ ਕਮੇਟੀ ਹੈ, ਚਾਹੇ ਇਹ ਹੈ, ਚਾਹੇ ਉਹ ਲੜੀ ਜਾਂਦੇ ਨੇ ਪਰਮਜੀਤ ਸਰਨਾ, ਮਨਜੀਤ ਸਿੰਘ ਜੀ ਕੇ, ਤੋਂ ਜਿੱਥੇ ਵੀ ਹੈ। ਹੁਣ ਤਾਂ ਨੰਦੇੜ ਸਾਹਿਬ ਦਾ ਵੀ ਹਾਈ ਕੋਰਟ ਨੇ ਫੈਸਲਾ ਕਰਤਾ ਵੀ ਪੁਰਾਣਾ ਬੋਰਡ ਜਿਹੜਾ ਹੈ ਉਹਨੂੰ ਬਹਾਲ ਕਰੋ। ਜਾਣੀ ਅਸੀਂ ਥੋੜ੍ਹੀ ਜਿਹੀ ਗਿਣਤੀ ਹੈ ਤੇ ਲੇਕਿਨ ਅਸੀਂ ਲੜੀ ਜਾਂਦੇ ਹਾਂ। ਕਦੇ ਇਹ ਸੋਚਿਆ, ਕਦੇ ਸੋਚਿਆ ਕਿ ਸਾਡੇ ਸੂਬੇ ਦੇ ਵਿੱਚ ਕੋਈ ਸਿੱਖ ਅਫਸਰ ਹੈ? ਜੇ ਤੁਹਾਡੇ ਕੋਲ ਬੜੀ ਸੇਵਾ ਕਰਦੇ ਹੋ, ਤੁਸੀਂ ਆਪਸ 'ਚ ਹੀ ਲੜਦੇ ਹੋ ਨਾ। ਪੰਜਾਬ 'ਚ ਨਾ ਡੀ ਜੀ ਪੀ ਸਿੱਖ, ਨਾ ਚੀਫ ਸੈਕਟਰੀ ਸਿੱਖ, ਨਾ ਕੋਈ ਵੱਡੇ ਅਹੁਦੇ 'ਤੇ ਸਿੱਖ। ਤੇ ਹੁਣ ਤਾਂ ਰਾਜ ਸਭਾ 'ਚ ਗੁਪਤੇ ਬਸ ਦੋ ਸਿੱਖ ਲਏ ਨੇ, ਇੱਕ ਅਮੀਰ ਸਿੱਖ ਹੈ, ਇੱਕ ਸੰਤ ਹੈ, ਇੱਕ ਉਹ ਕ੍ਰਿਕਟਰ ਹੈ। ਸੱਤ ਬੰਦਿਆਂ 'ਚੋਂ ਸਾਡੇ ਕੋਲ ਨਜ਼ਰ ਹੀ ਨਹੀਂ ਆਉਂਦੇ ਕਦੇ। ਸੋ ਮਤਲਬ ਸਿੱਖਾਂ ਦੀ ਸਿਆਸੀ ਤੌਰ 'ਤੇ ਸਾਡੀ ਪਹਿਚਾਣ ਕਿੰਨੀ ਕੁ ਹੈ, ਬਿਊਰੋਕ੍ਰੇਸੀ 'ਚ ਕਿੰਨੀ ਹੈ। ਹੁਣ ਤੇਈ ਜ਼ਿਲ੍ਹੇ ਨੇ, ਚੌਵੀਵਾਂ ਬਣ ਰਿਹਾ ਅਨੰਦਪੁਰ ਸਾਹਿਬ, ਉਹ ਤੇਈਆਂ 'ਚ ਕਿੰਨੇ ਆਈ ਪੀ ਐਸ ਜਾਂ ਕਿੰਨੇ ਐਸ ਐਸ ਪੀ ਸਿੱਖ ਨੇ? ਕਦੇ ਇਹ ਇਹ ਬੈਠ ਕੇ ਇਹ ਗੁਰਦੁਆਰਿਆਂ ਨੇ ਸੋਚਿਆ ਇਸ ਪਾਸੇ ਨੂੰ? ਲੇਕਿਨ ਆਪਸ 'ਚ ਯੁੱਧ ਤੋਂ ਇਸ ਤਰ੍ਹਾਂ ਦੇ ਕਈ ਮਸਲੇ ਨੇ ਜਿਹੜੇ ਮੈਂ, ਵੀਡੀਓ ਥੋੜ੍ਹੀ ਲੰਬੀ ਹੋ ਗਈ, ਮੈਂ ਅਕਸਰ ਪੰਦਰਾਂ ਕੁ ਮਿੰਟ ਤੱਕ ਬਣਾਉਣਾ ਹੁੰਦਾ, ਪਰ ਕਹਿ ਲਓ ਥੋੜ੍ਹਾ ਭਾਵੁਕ ਹੋ ਗਿਆ ਸੀ। ਤੋ ਮੈਂ ਤੁਹਾਡਾ ਪੁਆਇੰਟ ਆਫ View ਜੋ ਵੀ ਹੋਏਗਾ ਤੁਸੀਂ ਕਮੈਂਟ 'ਚ ਲਿਖੋਗੇ, ਇਹ ਮੈਨੂੰ ਪੂਰਾ ਯਕੀਨ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।